ਦੇਖੋ, ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਮੀਂਹ ਔਰ ਹੜ੍ਹ ਪੰਜਾਬ ਦੇ ਵਿੱਚ ਮਾਰ ਪਈ ਹੈ ਤੇ ਵੈਸੇ ਤਾਂ ਚਲੋ ਆਪਣੇ ਇੱਧਰਲੇ ਇਲਾਕੇ ਦੇ ਵਿੱਚ ਬਚਤ ਰਹੀ, ਪਰ ਫਿਰ ਵੀ ਕਿਤੇ ਕਿਤੇ ਨੁਕਸਾਨ ਹੋਏ ਨੇ, ਜਿਸ ਦੇ ਮਕਸਦ ਲਈ ਅੱਜ 82 ਉਹ ਪਰਿਵਾਰ ਜਿਨ੍ਹਾਂ ਦਾ ਨੁਕਸਾਨ ਹੋਇਆ ਸੀਗਾ, ਉਹਨਾਂ ਨੂੰ 17,47,000 ਰੁਪਏ ਦੇ ਚੈੱਕ ਨੇ ਜਿਹੜੇ ਉਹ ਦਿੱਤੇ ਗਏ ਨੇ, ਮੁਆਵਜ਼ਾ ਉਹ ਦਿੱਤਾ ਗਿਆ। ਸਾਡੀ ਕੋਸ਼ਿਸ਼ ਰਹੀ ਹੈ ਕਿ ਸਮੇਂ ਰਹਿੰਦੇ ਜਲਦ ਤੋਂ ਜਲਦ ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਤੇ ਉਸੇ ਮਕਸਦ ਦੇ ਨਾਲ ਅਸੀਂ ਇਹ ਅੱਜ ਡਿਸਟ੍ਰੀਬਿਊਸ਼ਨ ਜਿਹੜੀ ਉਹ ਕੀਤੀ ਹੈ।
ਸਰ, ਪਾਰਟੀਆਂ ਟਰੋਲ ਕਰ ਰਹੀਆਂ ਨੇ। ਗੁਜਰਾਤ ਦੇ ਵਿੱਚ 50,000 ਪਰ ਹੈਕਟਰ ਕਿਹਾ ਸੀ, ਹੈਕਟੇਅਰ, ਤੇ ਦੂਜੀ ਪਾਰਟੀ ਕਹਿੰਦੀ ਵੀ ਇੰਨੇ ਪੈਸੇ ਦਿੱਤੇ ਨਹੀਂ ਹੈਗੇ ਸਰ ਕਿਸਾਨਾਂ ਨੂੰ ਤੇ
ਦੇਖੋ, ਇਸ ਤਰ੍ਹਾਂ ਹੈ ਕਿ ਇਹ ਜਿਹੜੇ ਤਾਂ ਟਰੋਲ ਕਰਨ ਵਾਲੀਆਂ ਪਾਰਟੀਆਂ ਨੇ, ਜਾਂ ਤਾਂ ਉਹਨਾਂ ਨੂੰ ਸਮਝ ਨਹੀਂ ਹੈ। ਤੁਸੀਂ ਮੈਨੂੰ ਭਾਈ ਸਾਹਿਬ ਇੱਕ ਗੱਲ ਦੱਸੋ ਵੀ 1 ਹੈਕਟੇਅਰ ਦੇ ਵਿੱਚ 2.5 ਏਕੜ ਹੁੰਦੇ ਨੇ ਤੇ 20,000 ਰੁਪਏ ਏਕੜ ਕਹਿ ਲਓ ਜਾਂ 50,000 ਰੁਪਏ ਹੈਕਟੇਅਰ ਕਹਿ ਲਓ, ਗੱਲ ਤਾਂ ਇੱਕੋ ਹੀ ਹੈ।
2.5 ਏਕੜ।
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਤੁਸੀਂ ਇੱਕ ਇਹ ਇਹੋ ਜਿਹੇ ਹਲਕੀ ਰਾਜਨੀਤੀ ਦੇ ਵਿੱਚ ਪੋਲੀਟੀਕਲ ਪਾਰਟੀਆਂ ਕਿਉਂ ਪੈਂਦੀਆਂ ਨੇ?
ਉਹਨਾਂ ਨੇ ਤਾਂ ਏਕੜ ਤੇ ਹੈਕਟੇਅਰ ਦਾ ਫਰਕ ਕਰਤਾ ਨਾ ਵੀ ਇਹ ਇੱਕ ਏਕੜ ਕਿਹਾ।
ਤੇ ਫਿਰ ਉਹੀ ਹੋ ਗਿਆ ਨਾ ਜੀ, ਤੁਸੀਂ 20,000 ਇੰਟੂ 2.5 ਕਰ ਲਓ, 50,000 ਹੋ ਗਿਆ, ਜਾਂ 50,000 ਡਿਵਾਈਡਡ ਬਾਈ 2.5 ਕਰ ਲਓ, ਉਹ 20,000 ਰੁਪਏ ਪਰ ਏਕੜ ਹੋ ਗਿਆ।
ਤੁਸੀਂ ਹੁਣ ਸਮਝਾ ਦਿਓ ਨਾ ਵੀ ਕਿਸਾਨ ਵੀ ਕੀ ਚੀਜ਼ ਹੈ।
ਮੈਂ ਤਾਂ ਸਮਝਾਈ ਰਿਹਾ ਜੀ, ਜਿਹੜੇ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਹੈਗੀ ਵੀ ਤੁਸੀਂ ਇਹੋ ਜਿਹੇ ਨਾ ਸਮਝਣ ਦਾ ਸਵਾਲ ਮੈਨੂੰ ਕਿਉਂ ਕਰ ਰਹੇ ਹੋ?
ਉਹ ਆਪਣੇ ਪੰਜਾਬ ਪੇਜ ਜਾਂ ਨੈਸ਼ਨਲ ਪੇਜ ਤੇ ਪਾ ਦਿੰਦੇ ਨੇ।
ਟੋਟਲ ਸਰ ਜ਼ਿਲ੍ਹੇ ਦੇ ਵਿੱਚ।
ਤੁਸੀਂ ਉਹਨਾਂ ਦਾ ਸਵਾਲ ਹੀ ਨਾ ਸਮਝਣ ਵਾਲਾ ਹੈ ਨਾ ਜੀ। ਜੇ ਇਸ ਗੱਲ ਤੇ ਵੀ ਮੈਂ ਦੇਖਿਆ ਨਹੀਂ ਹੈ ਕੋਈ ਇਹੋ ਜਿਹੀ ਗੱਲ ਤੇ ਟਰੋਲ ਕਰ ਰਿਹਾ, ਜੇ ਕਰ ਰਹੇ ਨੇ ਤੇ ਜਾਂ ਤਾਂ ਉਹ ਉਹਨਾਂ ਨੂੰ ਆਪ ਨੂੰ ਅਕਲ ਨਹੀਂ ਹੈਗੀ ਤੇ ਉਹ ਜਾਂ ਸਾਰੇ ਲੋਕਾਂ ਨੂੰ ਬੇਵਕੂਫ ਸਮਝਦੇ ਨੇ ਵੀ 50,000 ਰੁਪਏ ਪਰ ਹੈਕਟੇਅਰ ਕਹਿ ਲਓ ਜਾਂ 2.5 ਦੋ 20,000 ਰੁਪਏ ਪਰ ਏਕੜ ਕਹਿ ਲਓ, ਗੱਲ ਤਾਂ ਉੱਥੇ ਹੀ ਹੋ ਗਈ।
Sir,
ਹੁਣ
ਅਮਨ ਜੀ, Punjab university.
farmers are surrounding the administrative officials that arrived to prevent them from stubble burning over alleged mismanagement of paddy straw. What do you want to say about that?
See, one thing is very clear that from Supreme Court also and from NGT also, there are clear-cut directions that paddy is not to be burned and environment is not to be polluted. So for that, NGT as well as Government of India as well as Supreme Court, they are very strict, and we have been trying to persuade farmers not to burn stubble, but to some extent they say that they don't have get enough time to Sow the next crop, but still we have given lakhs of machineries on subsidized rates. So we request them not to burn paddy.
Sir, they are alleging shortage of the bales for the management of straw.
It not only Ma'am, please try to understand, there is no dearth of bales. We have already told them multiple times that what kind of machinery they want on subsidized rates, state government is ready to give them. But at the same time, everybody should observe restraint not to burn paddy straw.
sir, ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਹੈਗੀ, ਉਹਨੂੰ ਭੰਗ ਕਰ ਦਿੱਤਾ ਗਿਆ ਕੇਂਦਰ ਦੇ ਵੱਲੋਂ, ਉਹਨੂੰ ਕਿਵੇਂ ਦੇਖਦੇ ਹੋ ਕਿ ਪੰਜਾਬ ਦਾ ਕਿਹੜਾ ਬਚਦਾ ਹੱਕ ਸੀਗਾ ਚੰਡੀਗੜ੍ਹ ਦੇ ਉੱਪਰ, ਉਹ ਵੀ ਖਤਮ ਹੋ ਗਿਆ?
ਕੇਂਦਰ ਸਰਕਾਰ ਵੱਲੋਂ
ਸਮੇਂ-ਸਮੇਂ ਸਿਰ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਦੇ ਹੱਕਾਂ ਦੇ ਉੱਪਰ ਡਾਕਾ ਮਾਰ ਰਹੀ ਹੈ। ਜਿਹੜੀਆਂ ਬਿਹਤਰੀਨ ਇੰਸਟੀਟਿਊਟਸ ਨੇ, ਉਹਨਾਂ ਨੂੰ ਖਤਮ ਕਰਨ ਦਾ, ਡਿਮੋਲਿਸ਼ ਕਰਨ ਦਾ ਕੰਮ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਹੈ ਤੇ ਹੁਣ ਨਵੀਂ ਫਹਿਰਿਸਤ ਦੇ ਵਿੱਚ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਨੂੰ ਵੀ ਐਡ ਕਰ ਲਿਆ, ਜਿੱਥੇ ਮੁੱਦਤਾਂ ਪੁਰਾਣੀਆਂ ਜੋ ਟ੍ਰੈਡੀਸ਼ਨਸ ਔਰ ਸਿਸਟਮਸ ਚੱਲੇ ਆ ਰਹੇ ਨੇ ਸੈਨੇਟ ਔਰ ਸਿੰਡੀਕੇਟ ਦੇ, ਇਲੈਕਟਿਡ ਬਾਡੀਜ਼ ਦੇ, ਉਹਨਾਂ ਨੂੰ ਖਤਮ ਕਰਕੇ ਆਪਦੇ ਚੁਣੇ ਹੋਏ ਨੁਮਾਇੰਦੇ ਆਪਦੇ ਹੱਥ ਠੋਕੇ ਲਾ ਕੇ ਕੇਂਦਰ ਸਰਕਾਰ ਭਾਜਪਾ ਉਹਦੇ ਉੱਪਰ ਕਬਜ਼ਾ ਕਰਨਾ ਚਾਹੁੰਦੀ ਹੈ। ਇਹਨੂੰ ਨਾ ਪੰਜਾਬ ਤੇ ਨਾ ਹੀ ਕੋਈ ਪੰਜਾਬੀ ਇਹਨੂੰ ਟੋਲਰੇਟ ਨਹੀਂ ਕਰੂਗਾ। ਨਾ ਇਹ ਪੰਜਾਬ ਜਾਂ ਪੰਜਾਬੀਆਂ ਦੀ ਡਿਮਾਂਡ ਸੀ, ਨਾ ਇਹ ਉੱਥੋਂ ਦੇ ਸਟੂਡੈਂਟਸ ਦੀ, ਨਾ ਟੀਚਰਸ ਦੀ, ਨਾ ਫੈਕਲਟੀ ਦੀ, ਕਿਸੇ ਦੀ ਡਿਮਾਂਡ ਨਹੀਂ ਸੀਗੀ। ਇਹੋ ਜਿਹੇ ਖਿਆਲ ਤੇ ਇਹੋ ਜਿਹੇ ਆਈਡੀਏ ਉਹਨਾਂ ਨੂੰ ਕੇਂਦਰ ਸਰਕਾਰ ਵਾਲਿਆਂ ਨੂੰ ਕੌਣ ਦਿੰਦਾ ਤੇ ਉਹ ਇਹਨਾਂ ਦੇ ਉੱਪਰ ਇੰਪਲੀਮੈਂਟੇਸ਼ਨ ਕਰਦੇ ਨੇ। ਇਹ ਟੋਟਲ ਨਜਾਇਜ਼ ਨਾਦਰਸ਼ਾਹੀ ਧੱਕਾ ਹੈ। ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਸਰਕਾਰ ਵੀ ਔਰ ਆਮ ਆਦਮੀ ਪਾਰਟੀ ਦੇ ਨਾਲ ਨਾਲ ਪੂਰਾ ਪੰਜਾਬ ਮੂੰਹ ਤੋੜ ਜਵਾਬ ਹੈ ਜਿਹੜਾ ਕੇਂਦਰ ਸਰਕਾਰ ਨੂੰ ਔਰ ਭਾਜਪਾ ਨੂੰ ਇਹ ਦੇਵੇਗਾ।
ਸਰ, 50 ਨੰਬਰ ਕੋਠੀ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ, ਕੇਂਦਰ ਕਾਂਗਰਸ ਪਾਰਟੀ ਵੱਲੋਂ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਨੇ, ਕੀ ਕਹਿਣਾ?
ਕਿਸ ਗੱਲ ਦੇ ਨਿਸ਼ਾਨੇ ਸਾਧ ਰਹੇ ਨੇ ਜੀ ਉਹ?
ਉਹ ਕਹਿ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਨੇ ਆ ਕੇ ਕਬਜ਼ਾ ਕੀਤਾ ਕੋਠੀ ਦੇ ਉੱਤੇ ਜਾਂ ਸਲਾਹਕਾਰਾਂ ਨੂੰ ਵੀ।
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਕਦੇ ਨਾ ਜੀ ਇਹੋ ਜਿਹੀ ਹਲਕੀ ਬਿਆਨਬਾਜ਼ੀਆਂ ਦੇ ਵਿੱਚ ਮੈਂ ਕਦੇ ਪਿਆ ਨਹੀਂ ਹੈਗਾ, ਪਰ ਮੈਂ ਅੱਜ ਇਹਨਾਂ ਨੂੰ ਪੁੱਛਣਾ ਚਾਹ ਰਿਹਾ ਕਿ 50 ਨੰਬਰ ਕੋਠੀ ਕੀ ਹੁਣ ਬਣੀ ਹੈ? ਮੁੱਦਤਾਂ ਤੋਂ ਜਦੋਂ ਦਾ ਚੰਡੀਗੜ੍ਹ ਵਸਿਆ ਤੇ ਜਦੋਂ ਦੀਆਂ ਪੰਜਾਬ ਤੇ ਹਰਿਆਣੇ ਦੀ ਸਰਕਾਰਾਂ ਬਣੀਆਂ ਨੇ, ਉਦੋਂ ਉਹਦੇ ਵਿੱਚ ਉਹ ਕੋਠੀਆਂ ਵੱਖ-ਵੱਖ ਲੋਕਾਂ ਨੂੰ ਉਹ ਅਲਾਟ ਹੁੰਦੀਆਂ ਰਹੀਆਂ ਨੇ। ਹੁਣ ਸੀਐਮ ਸਾਹਿਬ ਉਹਨੂੰ ਕਲੀਅਰ ਕਰ ਚੁੱਕੇ ਕਿ ਉਹ ਉਹਨਾਂ ਦਾ ਗੈਸਟ ਹਾਊਸ ਕਮ ਉਹਨਾਂ ਦਾ ਕੈਂਪ ਆਫਿਸ ਹੈ। ਕੀ ਗਲਤ ਹੈ ਜੀ ਇਸ 'ਚ? ਉਸੇ ਲਾਈਨ ਦੇ ਵਿੱਚ ਜੇ ਆਪਾਂ ਸ਼ੁਰੂ ਕਰ ਲਈਏ, 42 ਨੰਬਰ ਦੇ ਵਿੱਚ ਸੰਜੀਵ ਅਰੋੜਾ ਜੀ ਨੇ, 43 ਦੇ ਵਿੱਚ ਸਪੀਕਰ ਸਾਹਿਬ ਆ ਗਏ, ਫਿਰ ਅੱਗੇ ਸੀਐਮ ਸਾਹਿਬ ਆ ਗਏ, 46 ਦੇ ਵਿੱਚ ਮੈਂ ਆ ਗਿਆ, 47 ਦੇ ਵਿੱਚ ਚੀਮਾ ਸਾਹਿਬ ਆ ਗਏ, 48 ਤੇ 49 ਨੇ ਜਿਹੜੀਆਂ ਉਹ ਹਰਿਆਣੇ ਦੇ ਕੋਟੇ ਦੀਆਂ ਦੋ ਮਿਨਿਸਟਰਾਂ ਕੋਲੇ ਨੇ। 50 ਨੰਬਰ ਹੈ ਜਿਹੜੀ ਉਹ ਸੀਐਮ ਸਾਹਿਬ ਨੇ ਆਪਦੇ ਕੈਂਪ ਆਫਿਸ ਵਜੋਂ ਯੂਜ਼ ਕਰ ਰਹੇ ਨੇ। ਤੇ ਜੇ ਮੁੱਖ ਮੰਤਰੀ ਆਪਦਾ ਕੈਂਪ ਆਫਿਸ ਨਹੀਂ ਚਲਾਊਗਾ ਤੇ ਉਹਦੀ ਪਰਮਿਸ਼ਨ ਲੈਣ ਅਸੀਂ ਭਾਜਪਾ ਵਾਲਿਆਂ ਤੋਂ ਜਾਂ ਕਾਂਗਰਸ ਵਾਲਿਆਂ ਤੋਂ ਜਾਵਾਂਗੇ? ਕੀ ਕਿਹੋ ਜਿਹੀਆਂ ਗੱਲਾਂ ਤੇ ਉਤਰੇ ਹੋਏ ਨੇ ਜੀ ਇਹ?
ਸੋ ਇਹੋ ਜਿਹੀਆਂ ਬੇਤੁਕੀਆਂ, ਬਿਨਾਂ ਸਿਰ ਪੈਰ ਦੀਆਂ ਵਾਹੀਆਤ ਗੱਲਾਂ ਮੈਂ ਭਾਜਪਾ ਵਾਲਿਆਂ ਨੂੰ, ਕਾਂਗਰਸ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਤੁਸੀਂ ਨਾ ਕਰੋ। ਚੰਡੀਗੜ੍ਹ ਦੇ ਵਿੱਚ ਤੁਹਾਨੂੰ ਅੰਦਾਜ਼ਾ ਹੈ, ਜਿਹੜੇ ਉਹ ਸ਼ੀਸ਼ ਮਹਿਲ ਦੀਆਂ ਗੱਲਾਂ ਕਰਦੇ ਨੇ, ਉੱਥੋਂ ਦੇ ਜਿਹੜੇ ਕੰਟਰੋਲਸ ਨੇ ਸਟੇਟ ਆਫਿਸ ਦੇ, ਕਿੰਨੇ ਕਿੰਨੇ ਹੈਰੀਟੇਜ ਹਾਊਸਿਸ ਨੇ ਸਾਰੇ ਇਹ, ਉਹਦੇ 'ਚ ਕੋਈ ਤੋੜ ਭੰਨ ਨਹੀਂ ਕਰ ਸਕਦਾ, ਕੋਈ ਉਹਦਾ ਫੇਸ ਸਟਰਕਚਰ ਹੈ ਜਿਹੜਾ ਉਹ ਚੇਂਜ ਨਹੀਂ ਕਰ ਸਕਦਾ, ਕੋਈ ਉੱਥੇ ਐਡੀਸ਼ਨਲ ਕੰਸਟਰਕਸ਼ਨ ਨਹੀਂ ਹੋ ਸਕਦੀ ਹੈਗੀ। ਤੇ ਇੱਕ ਆਮ ਘਰ ਜਿਹੜਾ ਕਿ ਪਿਛਲੇ 50-60 ਸਾਲਾਂ ਤੋਂ, 70 ਸਾਲਾਂ ਤੋਂ ਯੂਜ਼ ਹੋ ਰਿਹਾ ਹੈ, ਉਹ ਸ਼ੀਸ਼ ਮਹਿਲ ਕਿਵੇਂ ਬਣ ਗਿਆ ਜੀ? ਇਹੋ ਜਿਹੀਆਂ ਮੈਨੂੰ ਨਾ ਜੀ ਸਮਝ ਨਹੀਂ ਆਉਂਦੀ ਹੈਗੀ ਕਿ ਇੰਨੀਆਂ ਹਲਕੀਆਂ ਰਾਜਨੀਤੀਆਂ ਦੇ ਨਾਲ ਕੰਮ ਕਿਵੇਂ ਚੱਲੂਗਾ। ਜਿਹੜੇ ਕਾਂਗਰਸ ਵਾਲੇ ਕਹਿ ਰਹੇ ਨੇ ਹੁਣ ਜਾਂ ਭਾਜਪਾ ਵਾਲੇ ਕਹਿ ਰਹੇ ਨੇ, ਇਸੇ ਕੋਠੀ ਦੇ ਵਿੱਚ ਅਤੁਲ ਨੰਦਾ ਜਿਹੜੇ ਕਿ ਏਜੀ ਸੀਗੇ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਵੇਲੇ, ਉਹ ਵੀ ਰਹੇ ਨੇ, ਫਿਰ ਉਦੋਂ ਵੀ ਸ਼ੀਸ਼ ਮਹਿਲ ਸੀ ਇਹ। ਨਾ ਕੋਈ ਨਵੀਂ ਨਵੀਂ ਜਗ੍ਹਾ ਖਰੀਦੀ ਪੰਜਾਬ ਸਰਕਾਰ ਨੇ, ਨਾ ਕੋਈ ਨਵੀਂ ਕੰਸਟਰਕਸ਼ਨ ਹੋਈ, ਨਾ ਕੋਈ ਨਵੀਂ ਐਕੁਜੀਸ਼ਨ ਹੋਈ। ਚੰਡੀਗੜ੍ਹ ਦੇ ਵਿੱਚ ਉਸ ਏਰੀਆ ਦੇ ਵਿੱਚ ਹੈਰੀਟੇਜ ਬਿਲਡਿੰਗਾਂ ਦੇ ਵਿੱਚ ਤੁਸੀਂ ਕੰਸਟਰਕਸ਼ਨ ਵੈਸੇ ਹੀ ਨਹੀਂ ਕਰ ਸਕਦੇ, ਰੈਨੋਵੇਸ਼ਨ ਵੀ ਨਹੀਂ ਕਰ ਸਕਦੇ। ਕਿਵੇਂ ਹੋਇਆ ਜੀ ਸ਼ੀਸ਼ ਮਹਿਲ? ਸੋ ਇਹ ਰਾਜਨੀਤਿਕ ਤੇ ਮਾਨਸਿਕ ਦਿਵਾਲੀਆਪਨ ਹੈ ਜਿਹੜੇ ਕਿ ਕਾਂਗਰਸ ਵਾਲੇ, ਬੀਜੇਪੀ ਵਾਲੇ ਕਰ ਰਹੇ ਨੇ, ਹੋਰ ਕੁਝ ਨਹੀਂ ਹੈ ਇਹ ਤੋਂ ਇਲਾਵਾ। ਗੈਸਟ ਦੇ ਤੌਰ ਤੇ ਹੁਣ ਮੇਰੇ ਘਰੇ ਜੇ ਮੈਨੂੰ ਇੱਕ ਸਰਕਾਰੀ ਕੋਠੀ ਐਜ਼ ਮਿਨਿਸਟਰ ਅਲਾਟ ਹੋਈ ਹੈ, ਮੇਰੇ ਘਰੇ ਕੋਈ ਆ ਕੇ ਗੈਸਟ ਰਹੇ ਤੇ ਮੈਂ ਬੀਜੇਪੀ ਜਾਂ ਕਾਂਗਰਸ ਵਾਲਿਆਂ ਤੋਂ ਪੁੱਛ ਕੇ ਠਹਿਰਾਉਣਾ ਹੈ? ਜੇ ਮੁੱਖ ਮੰਤਰੀ ਨੇ ਇੱਕ ਸਰਕਾਰੀ ਕੋਠੀ ਨੂੰ ਆਪਦਾ ਗੈਸਟ ਹਾਊਸ ਤੇ ਕੈਂਪ ਆਫਿਸ ਕੰਮ ਕਰਨ ਵਾਸਤੇ ਰੱਖ ਲਿਆ ਤੇ ਉਹਦੇ 'ਚ ਕੌਣ ਰਹੂਗਾ ਆ ਕੇ 2 ਦਿਨਾਂ ਲਈ ਤੇ ਕੌਣ ਨਹੀਂ ਰਹੂਗਾ, ਇਹ ਭਾਜਪਾ ਵਾਲੇ ਜਾਂ ਕਾਂਗਰਸ ਵਾਲੇ ਦੱਸਿਆ ਕਰਨ। ਕੀ ਨੌਨਸੈਂਸ ਗੱਲਾਂ ਨੇ ਯਾਰ ਇਹ। ਸੋ ਮੇਰੀ ਕਿਰਪਾ ਕਰਕੇ ਹੱਥ ਬੰਨ੍ਹ ਕੇ ਮੀਡੀਆ ਦੇ ਜ਼ਰੀਏ ਇਹਨਾਂ ਮੇਰੇ ਸਾਥੀਆਂ ਨੂੰ, ਵੀਰਾਂ ਨੂੰ ਬੇਨਤੀ ਇਹ ਹੈ ਕਿ ਕੰਮ ਦੀ ਗੱਲ ਕਰੋ, ਡਿਵੈਲਪਮੈਂਟ ਦੀ ਗੱਲ ਕਰੋ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ। ਕਿਹਦੇ ਘਰ ਦੇ ਵਿੱਚ ਕਿਹੜਾ ਮੰਤਰੀ ਜਾਂ ਮੁੱਖ ਮੰਤਰੀ, ਕਿਹੜਾ ਅਫਸਰ ਕਿੱਥੇ ਬੈਠ ਕੇ ਆਪਦਾ ਸਰਕਾਰੀ ਕੰਮਕਾਜ ਕਰਦਾ ਜਾਂ ਕਿਹਦੇ ਆ ਕੇ ਕੌਣ ਗੈਸਟ ਰਹਿੰਦਾ ਹੈ, this is not to be dictated by BJP or Congress people.